ਇਲੈਕਟ੍ਰਿਕ ਕਟਰ ਲੈ ਕੇ ਘਰ ਦੇ ਅੰਦਰ ਐਂਟਰ ਕਰਦੇ ਆ, ਨਾਲੇ ਹੋਰ ਵੀ ਗੁੰਡਾ ਮਾਫੀ ਲੈ ਕੇ ਆਉਂਦੇ ਆ, ਘਰ ਦੇ ਤੋ- ਤਾਲੇ ਤੋੜਦੇ ਆ ਔਰ ਵੀਡੀਓ ਫੁਟੇਜ ਆਦੀ ਸੀਸੀਟੀਵੀ ਕੈਮਰੇ ਦੀ। ਤੇ ਫਿਰ ਮੈਡਮ ਨੂੰ ਧਮਕੀਆਂ ਦੇਣ ਲੱਗ ਪਏ ਕਿ ਜੇ ਤੁਸੀਂ ਵਿੱਚ ਆਏ ਤੇ ਤੁਹਾਨੂੰ ਵੀ ਆਪਾਂ ਮਾਰ ਦੇਵਾਂਗੇ। ਉਹਨਾਂ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ, ਇੱਕ ਮਹੀਨੇ ਦੇ ਬਾਅਦ ਵੀ ਕਾਰਵਾਈ ਨਹੀਂ ਕੀਤੀ। ਉਸ ਦੇ ਦੌਰਾਨ ਫਿਰ ਤੇਈ ਦਸੰਬਰ ਦੋ ਹਜ਼ਾਰ ਤੇਈ ਨੂੰ ਉਹ ਫਿਰ ਗੁੰਡਾ ਅਨਸਰ ਫਿਰ ਆਉਂਦੇ ਆ, ਤਾਰ ਦੇ ਤਾਲੇ ਤੋੜਦੇ ਆ, ਕੈਮਰੇ ਪੁੱਟ ਕੇ ਲੈ ਜਾਂਦੇ। ਦਸ ਮਿੰਟ ਬਾਅਦ ਪੁਲਿਸ ਆਉਂਦੀ ਹੈ, ਪੁਲਿਸ ਮੌਕਾ ਦੇਖਦੀ ਹੈ, ਘਰ ਦੇ ਅੰਦਰੋਂ ਕਬਜ਼ਾ ਕਰ ਲੈਂਦੇ, ਵੜ ਜਾਂਦੇ ਘਰ ਦੇ ਅੰਦਰ। ਪੁਲਿਸ ਕੋਲ ਕਾ- ਕੋਈ ਕਾਰਵਾਈ ਨਹੀਂ ਕਰਦੀ। ਮਤਲਬ ਨੇ ਜੁੱਤੀਆਂ ਘਸ ਗਈਆਂ ਥਾਣੇ ਚੱਕਰ ਲਗਾਉਂਦਿਆਂ, ਐਸਐਚਓ, ਐਸਐਸਪੀ ਸਾਰਿਆਂ ਦੇ, ਕੋਈ ਕਾਰਵਾਈ ਨਹੀਂ ਹੋਈ। ਇਹ ਥੱਕ ਹਾਰ ਕੇ ਵਿਚਾਰੇ ਹਾਈ ਕੋਰਟ ਆ ਗਏ। ਫਿਰ ਇਹਨਾਂ ਦੀ ਪ੍ਰੋਟੈਕਸ਼ਨ ਪਾਈ ਸੀਗੀ ਹਾਈ ਕੋਰਟ 'ਚ ਵੀ ਇਹਨਾਂ ਨੂੰ ਇੱਕ ਸਾਬਕਾ ਸਰਪੰਚ ਆ ਉਸ ਏਰੀਏ ਦਾ, ਇਹਨਾਂ ਨੂੰ ਥ੍ਰੈਟ ਕਰ ਰਿਹਾ, ਇਹਨਾਂ ਕੋਲ ਆਡੀਓ ਵੀ ਹੈਗੀ ਹੈ। ਹੁਣ ਇਹ ਬੰਦੇ ਕਿੰਨੀ ਵਾਰ ਹਾਈ ਕੋਰਟ ਆਣਗੇ ਜਦੋਂ ਕੋਈ ਐਨ ਆਰ ਆਈ ਸੁਰੱਖਿਅਤ ਨਹੀਂ, ਕੋਈ ਨਾਗਰਿਕ ਸੁਰੱਖਿਅਤ ਨਹੀਂ, ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ, ਤੇ ਫਿਰ ਇਹ ਆਮ ਬੰਦੇ ਦਾ ਜਾਂ ਵਕੀਲਾਂ ਦਾ ਕੀ ਹੈ? ਕੁਝ ਨਹੀਂ ਬਣ ਸਕਦਾ ਜੀ।
ਅ, ਤੁਹਾਡਾ ਮਕਾਨ ਹੈ ਉਹ ਵਾਲਾ?
ਹਾਂਜੀ।
ਅ, ਕਿੰਨੇ ਦੀ ਪ੍ਰਾਪਰਟੀ ਤੁਹਾਡੀ ਉਹ ਵਾਲੀ?
ਮੇਰੀ ਪ੍ਰਾਪਰਟੀ ਹੈਗੀ ਡੇਢ ਕਰੋੜ ਦੀ।
ਕਿਰਾਏ ਤੇ ਦਿੱਤਾ ਸੀ ਮਕਾਨ ਕਿ ਖਾਲੀ ਸੀ?
ਨਹੀਂ ਜੀ, ਨਹੀਂ ਨਹੀਂ, ਖਾਲੀ ਸੀ, ਖਾਲੀ ਸੀ।
ਤੁਹਾਡੀ ਕੋਈ ਦੁਸ਼ਮਣੀ ਸੀ, ਰੰਜਿਸ਼ ਸੀ ਜਿਨ੍ਹਾਂ ਨੇ ਅ, ਕਬਜ਼ਾ ਕੀਤਾ?
ਨਹੀਂ, ਮੇਰੀ ਕੋਈ ਨਹੀਂ, ਕੋਈ ਦੁਸ਼ਮਣੀ ਨਹੀਂ, ਨਾ ਕੋਈ ਰੰਜਿਸ਼ ਸੀ ਕੋਈ।
ਅੱਛਾ, ਪੰਜਾਬ ਸਰਕਾਰ ਨੇ ਤਾਂ ਨੰਬਰ ਵੀ ਜਾਰੀ ਕੀਤੇ ਹੋਏ ਨੇ, ਪੁਲਿਸ ਸਟੇਸ਼ਨ ਵੀ ਬਣੇ।
ਕੋਈ ਨੰਬਰ ਦਾ ਕੋਈ ਨਹੀਂ ਜੀ, ਉਹ ਐਵੇਂ ਹੀ ਉਹ ਫਰਜ਼ੀ ਆ ਨੰਬਰ ਦਾ, ਕੋਈ ਕੰਪਲੇਂਟ ਕੋਈ ਚੁੱਕਦਾ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਰਿਟਨ 'ਚ ਕੋਈ ਕੰਪਲੇਂਟ ਦੀ ਕੋਈ ਕਾਰਵਾਈ, ਇੱਕ ਸੌ ਬਾਰਾਂ ਨੰਬਰ ਦੀ ਕੋਈ ਕਾਰਵਾਈ ਨਹੀਂ ਹੋ ਰਹੀ, ਤੇ ਉਹ ਭਗਵੰਤ ਮਾਨ ਸਾਹਿਬ ਦਾ ਨੰਬਰ ਤੇ ਦੂਰ ਦੀ ਗੱਲ ਰਹਿ ਗਈ।
ਜੇ ਐਨ ਆਰ ਆਈ ਦੀ ਇਹ ਕਦਰ ਹੋਣੀ ਇੱਥੇ ਇਸ ਪੰਜਾਬ ਦੇ ਵਿੱਚ, ਐਨ ਆਰ ਆਈ ਦਾ ਮੇਰਾ ਖਿਆਲ ਹੈ ਟਕਵੰਜ ਜਿਹੜਾ ਬਣਾਇਆ ਹੋਇਆ ਐਨ ਆਰ ਆਈ ਪੁਲਿਸ ਥਾਣੇ ਲਾ ਕੇ, ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ।
ਵਿਦੇਸ਼ਾਂ ਵਿੱਚ ਗਏ ਪੰਜਾਬੀ ਆਪਣੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ ਇੱਥੇ ਜਾਂਦੇ ਨੇ, ਕਈ ਕਿਰਾਏ ਤੇ ਦੇ ਕੇ ਜਾਂਦੇ ਨੇ, ਕਈ ਪਾਵਰ ਆਫ ਅਟਾਰਨੀ ਦੇ ਕੇ ਜਾਂਦੇ ਨੇ, ਪਰ ਕੀ ਉਹਨਾਂ ਦੀ ਜ਼ਮੀਨ ਤੇ ਜਾਇਦਾਦਾਂ ਇੱਥੇ ਸੁਰੱਖਿਅਤ ਨੇ? ਜਦੋਂ ਘਰ ਵਿੱਚ ਤਾਲੇ ਲੱਗੇ ਹੁੰਦੇ ਨੇ, ਕਿ ਪਿੱਛੇ ਕੋਈ ਵੀ ਵਿਅਕਤੀ ਜਾ ਕੇ ਉਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਲੈਂਦਾ ਹੈ? ਸਾਡੇ ਨਾਲ ਇੱਕ ਪਰਿਵਾਰ ਹੈ ਭੁਲੱਥ ਤੋਂ, ਇਸ ਸਾਲ ਜਨਵਰੀ ਮਹੀਨੇ ਵਿੱਚ ਇੰਗਲੈਂਡ ਤੋਂ ਵਾਪਸ ਆਏ ਸਨ ਤਾਂ ਇਹਨਾਂ ਨੇ ਇੱਕ ਸ਼ਿਕਾਇਤ ਕੀਤੀ ਹੈ ਕਿ ਜਦੋਂ ਇੰਗਲੈਂਡ ਵਿੱਚ ਮੌਜੂਦ ਸਨ, ਪਿੱਛੇ ਆ ਕੇ ਕੁਝ ਵਿਅਕਤੀਆਂ ਨੇ, ਕੁਝ ਲੋਕਾਂ ਨੇ ਤਾਲਾ ਤੋੜ ਕੇ ਉਹਨਾਂ ਦੇ ਘਰ ਵਿੱਚੋਂ ਸਮਾਨ ਚੋਰੀ ਕਰ ਲਿਆ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਵਕੀਲ ਨੇ ਕੁਲਦੀਪ ਜੀ, Punjab and Haryana high court ਵਿੱਚ ਮੌਜੂਦ ਹਾਂ ਅਸੀਂ ਇਸ ਸਮੇਂ, ਤਾਂ ਗੱਲਬਾਤ ਕਰਾਂਗੇ ਅਸਲ ਵਿੱਚ ਸਾਰਾ ਮਸਲਾ ਹੈ ਕੀ, ਕਾਨੂੰਨ ਦੇ ਤਰੀਕੇ ਨਾਲ ਸਮਝਾਂਗੇ, ਕਾਨੂੰਨ ਦੇ ਪੱਖ ਤੋਂ ਸਮਝਾਂਗੇ ਕਿ ਸਾਰਾ ਮਸਲਾ ਹੈ ਕੀ। ਇਹਨਾਂ ਐਨ ਆਰ ਆਈ ਜੋ ਪਰਿਵਾਰ ਖੜਾ ਹੈ, ਜੋ ਇੱਥੇ ਇਸ ਸਮੇਂ ਕੋਰਟ ਵਿੱਚ ਮੌਜੂਦ ਨੇ, ਇਹਨਾਂ ਦੇ ਨਾਲ ਹੋਇਆ ਕੀ ਹੈ? ਸਰ, ਇਹ ਭੁਲੱਥ ਵਿੱਚੋਂ ਮੌਜੂਦ ਨੇ, ਮੈਂ ਕਹਾਂਗਾ ਥੋੜਾ ਵਾਕਿਆ ਦੱਸ ਦਿਓ ਸਾਰਾ ਹੋਇਆ ਕੀ ਹੈ, ਕਦੋਂ ਇੰਗਲੈਂਡ ਤੋਂ ਆਏ, ਕੀ ਪੂਰਾ ਇਹਨਾਂ ਦਾ ਨਾਮ ਹੈ ਔਰ ਪਾਵਰ ਆਫ ਅਟਾਰਨੀ ਕਿਹਨੂੰ ਦੇ ਕੇ ਗਏ ਸੀ?
ਇਹਦਾ ਨਾਮ ਹੈ ਜੀ ਸੁਰਜੀਤ ਸਿੰਘ। ਇਹਨਾਂ ਦਾ ਪਿੰਡ ਹੈਗਾ, ਨੇਟਿਵ ਪਲੇਸ ਜਿਹੜਾ ਪੰਡੋਰੀ ਰਾਜਪੂਤਾਂ, ਠੀਕ ਹੈ ਜੀ। ਇਹ ਇੰਗਲੈਂਡ ਚਲੇ ਗਏ। ਉਸੇ ਦੌਰਾਨ ਇਹਨਾਂ ਪਾਵਰ ਨੇ ਅਟਾਰਨੀ ਦੇਤੀ ਮੋਨਿਕਾ ਦੇਵੀ ਨੂੰ, ਠੀਕ ਹੈ ਜੀ। ਅਟਾਰਨੀ 'ਚ ਲਿਖਿਆ ਸੀ ਕਿ ਮੇਰੀ ਐਬਸੈਂਸ ਜਿਹੜੀ ਮੇਰੀ ਪ੍ਰਾਪਰਟੀ ਦੀ ਦੇਖਭਾਲ ਹੈ ਮੋਨਿਕਾ ਦੇਵੀ ਕਰੇਗੀ, ਇਹਨਾਂ ਬੇਟੀ ਬਣਾਇਆ ਆਪਣੀ, ਠੀਕ ਹੈ ਜੀ। ਉਹਦੇ ਦੌਰਾਨ ਹੋਇਆ ਕਿ ਕਿ ਕੁਛ ਗੁੰਡਾ ਅਨਸਰ ਕਹਿ ਸਕਦੇ ਹਾਂ, ਉਹ ਕਟਰ ਲੈ ਕੇ, ਇਲੈਕਟ੍ਰਿਕ ਕਟਰ ਲੈ ਕੇ ਘਰ ਦੇ ਅੰਦਰ ਐਂਟਰ ਕਰਦੇ ਆ, ਨਾਲੇ ਹੋਰ ਵੀ ਗੁੰਡਾ ਮਾਫੀ ਲੈ ਕੇ ਆਉਂਦੇ ਆ, ਘਰ ਦੇ ਤੋ ਤਾਲੇ ਤੋੜਦੇ ਆ। ਔਰ ਵੀਡੀਓ ਫੁਟੇਜ ਆਦੀ ਸੀਸੀਟੀਵੀ ਕੈਮਰੇ ਦੀ, ਠੀਕ ਹੈ ਜੀ। ਤਾਲੇ ਤੋੜਦੇ ਆ, ਉਹ ਸਾਰਾ ਕੁਝ ਰਿਕਾਰਡ ਤੇ ਹੈ। ਤੇ ਫਿਰ ਮੈਡਮ ਨੂੰ ਧਮਕੀਆਂ ਦੇਣ ਲੱਗ ਪਏ ਕਿ ਜੇ ਤੁਸੀਂ ਵਿੱਚ ਆਏ ਤਾਂ ਤੁਹਾਨੂੰ ਵੀ ਆਪਾਂ ਮਾਰ ਦੇਵਾਂਗੇ। ਇਹਦੇ ਸੰਬੰਧ ਵਿੱਚ ਮੈਡਮ ਨੇ ਹਾਈ ਕੋਰਟ ਵਿੱਚ ਰਿਟ ਫਾਈਲ ਕਰਤੀ ਕਿ ਮੈਨੂੰ ਜਾਨ ਨੂੰ ਖਤਰਾ ਹੈ, ਮੈਨੂੰ ਪਾ- ਮੇਰੇ ਕੋਲ ਪਾਵਰ ਅਟਾਰਨੀ ਹੈ। ਇਹ ਤਾਲੇ ਤੋੜ ਕੇ ਬੰਦੇ ਆ ਅੰਦਰ ਵੜ ਗਏ, ਵੀਡੀਓ ਫੁਟੇਜ ਕੋਰਟ ਨੂੰ ਦਿਖਾਤੀ। ਸਰ, ਕੋਰਟ ਨੇ ਸੰਗਿਆਨ ਲੈਂਦਿਆਂ ਐਸਐਸਪੀ ਸਾਹਿਬ ਨੂੰ ਡਾਇਰੈਕਸ਼ਨ ਕਰਤੀ ਕਿ ਇਹ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਮੋਨਿਕਾ ਦੀ ਵੱਲੋਂ, ਉਹ ਇੱਕ ਮਹੀਨੇ ਦੇ ਵਿੱਚ ਕੰਸੀਡਰ ਐਂਡ ਡਿਸਾਈਡਡ। ਉਹਨਾਂ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ, ਇੱਕ ਮਹੀਨੇ ਦੇ ਬਾਅਦ ਵੀ ਕਾਰਵਾਈ ਨਹੀਂ ਕੀਤੀ। ਉਸ ਦੇ ਦੌਰਾਨ ਫਿਰ ਤੇਈ ਦਸੰਬਰ ਦੋ ਹਜ਼ਾਰ ਤੇਈ ਨੂੰ ਉਹ ਫਿਰ ਗੁੰਡਾ ਅਨਸਰ ਫਿਰ ਆਉਂਦੇ ਆ, ਘਰ ਦੇ ਤਾਲੇ ਤੋੜਦੇ ਆ, ਕੈਮਰੇ ਪੁੱਟ ਕੇ ਲੈ ਜਾਂਦੇ। ਉਸੇ ਦੌਰਾਨ ਮੈਨੂੰ ਪਤਾ ਲੱਗਦਾ ਹੈ ਕਿ ਮੈਂ ਨਾਲ ਦੀ ਨਾਲ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਦਾ, ਦਸ ਮਿੰਟ ਬਾਅਦ ਪੁਲਿਸ ਆਉਂਦੀ ਹੈ, ਪੁਲਿਸ ਮੌਕਾ ਦੇਖਦੀ ਹੈ, ਘਰ ਦੇ ਅੰਦਰੋਂ ਕਬਜ਼ਾ ਕਰ ਲੈਂਦੇ, ਵੜ ਜਾਂਦੇ ਘਰ ਦੇ ਅੰਦਰ। ਪੁਲਿਸ ਕੋਲ ਕਾ- ਕੋਈ ਕਾਰਵਾਈ ਨਹੀਂ ਕਰਦੀ। ਜਦੋਂ ਪੁਲਿਸ ਨੂੰ ਮੈਂ ਫੋਨ ਕੀਤਾ, ਮੈਂ ਉਹਨੂੰ ਸਾਰੀ ਫੋਟੋ ਦੱਸੀ, ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈ। ਇੱਥੋਂ ਐਸ ਐਸ ਪੀ ਸਾਹਿਬ ਨੂੰ, ਦਿਓਲ ਸਾਹਿਬ ਨੂੰ, ਉਸ ਟਾਈਮ ਦੇ ਮੌਜੂ- ਜਿਹੜੇ ਸੀ ਡੀਐਸਪੀ, ਪੁਲਿਸ ਦੀ ਨਾ ਕਾਰਵਾਈ ਕਰਦੇ ਹਾਂ। ਇੱਕ ਸੌ ਬਾਰਾਂ ਨੰਬਰ ਤੇ ਫੋਨ ਵੀ ਕੀਤਾ, ਡਾਇਲ ਹੋਇਆ ਨੰਬਰ, ਸਾਰਾ ਕੁਝ ਹੈਗਾ ਰਿਕਾਰਡ ਤੇ, ਨਹੀਂ ਕਾਰਵਾਈ। ਉਹਦੇ ਵਿੱਚ ਫਿਰ ਮੈਨੂੰ ਕੰਟੈਂਪਟ ਪਾਉਣੀ ਪਈ ਹਾਈ ਕੋਰਟ ਵਿੱਚ, ਹਾਈ ਕੋਰਟ 'ਚ ਕੰਟੈਂਪਟ ਪਾਉਣੀ ਪਈ। ਮਾਨਯੋਗ ਹਾਈ ਕੋਰਟ ਨੇ ਫਿਰ ਐਸਐਸਪੀ ਸਾਹਿਬ ਨੂੰ ਪਰਸਨਲੀ ਕਹਿਤਾ ਵੀ ਪੇਸ਼ ਹੋਣ ਲਈ ਕਹਿਤਾ। ਜਦੋਂ ਹਾਈ ਕੋਰਟ ਨੇ ਐਸਐਸਪੀ ਸਾਹਿਬ ਨੂੰ ਪਰਸਨਲੀ ਬੁਲਾਉਣ ਲਈ ਕਿਹਾ, ਉਹਦੇ ਇੱਕ ਹਫ਼ਤੇ ਬਾਅਦ ਫਿਰ ਉਹਨਾਂ ਨੇ ਚਾਰ ਸੌ ਸੰਤਾਲੀ ਦਾ ਇੱਕ ਸਿਰਫ ਪਰਚਾ ਕੱਟ ਦਿੱਤਾ ਤੇ ਕੋਈ ਅਰੈਸਟ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਇਹ ਵਿਦੇਸ਼ 'ਚੋਂ ਵਾਪਸ ਆਏ ਆ ਮਾਲਕ, ਇਹਨਾਂ ਵੀ ਮਤਲਬ ਇਹਨਾਂ ਜੁੱਤੀਆਂ ਘਸ ਗਈਆਂ ਥਾਣੇ ਚੱਕਰ ਲਗਾਉਂਦਿਆਂ, ਐਸਐਚਓ, ਐਸਐਸਪੀ ਸਾਰਿਆਂ ਦੇ, ਕੋਈ ਕਾਰਵਾਈ ਨਹੀਂ ਹੋਈ। ਇਹ ਥੱਕ ਹਾਰ ਕੇ ਵਿਚਾਰੇ ਹਾਈ ਕੋਰਟ ਆ ਗਏ। ਮੈਂ ਵੀ ਜਿੰਨਾ ਜ਼ੋਰ ਹੋਣਾ ਸੀ ਲਾ ਲਿਆ, ਫੋਨ ਕਰ ਲਏ, ਪਰ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਹਾਈ ਕੋਰਟ ਵਿੱਚ ਜੱਜ ਸਾਹਿਬ ਨੇ ਕੀ ਕਿਹਾ? ਤੁਸੀਂ ਇਹ ਸਾਰਾ ਮੁੱਦਾ ਜੱਜ ਸਾਹਿਬ ਕੋਲ ਰੱਖਿਆ ਤਾਂ?
ਹਾਂਜੀ, ਉਹ ਸਾਰੇ ਫਿਰ ਇਹਨਾਂ ਦੀ ਪ੍ਰੋਟੈਕਸ਼ਨ ਪਾਈ ਸੀਗੀ ਹਾਈ ਕੋਰਟ 'ਚ ਵੀ ਇਹਨਾਂ ਨੂੰ ਇੱਕ ਸਾਬਕਾ ਸਰਪੰਚ ਆ ਉਸ ਏਰੀਏ ਦਾ, ਇਹਨਾਂ ਨੂੰ ਥ੍ਰੈਟ ਕਰ ਰਿਹਾ, ਇਹਨਾਂ ਕੋਲ ਆਡੀਓ ਵੀ ਹੈਗੀ ਹੈ, ਠੀਕ ਹੈ ਜੀ। ਉਸ ਸਰਪੰਚ ਨੂੰ ਨਾ ਸਾਫ਼ ਸਾਫ਼ ਇਨਕੁਆਇਰੀ 'ਚ ਬਾਹਰ ਕੱਢ ਦਿੱਤਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ ਮਿਲਿਆ ਸਾਨੂੰ, ਜਦੋਂ ਕਿ ਉਹ ਅਕਿਊਜ਼ਡ ਆ ਦੇ ਵਿੱਚ ਉਹ ਧਮਕੀਆਂ ਦੇ ਰਿਹਾ। ਹੁਣ ਇਹ ਬੰਦੇ ਕਿੰਨੀ ਵਾਰ ਹਾਈ ਕੋਰਟ ਆਣਗੇ ਜਦੋਂ ਕੋਈ ਐਨ ਆਰ ਆਈ ਸੁਰੱਖਿਅਤ ਨਹੀਂ, ਕੋਈ ਨਾਗਰਿਕ ਸੁਰੱਖਿਅਤ ਨਹੀਂ, ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ, ਤੇ ਫਿਰ ਇਹ ਆਮ ਬੰਦੇ ਦਾ ਜਾਂ ਵਕੀਲਾਂ ਦਾ ਕੀ ਹੈ? ਕੁਝ ਨਹੀਂ ਬਣ ਸਕਦਾ ਜੀ।
ਤੁਹਾਨੂੰ ਪਾਵਰ ਆਫ ਅਟਾਰਨੀ ਦੇ ਕੇ ਗਏ ਸੀ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੋਨਿਕਾ ਦੇਵੀ।
ਅ, ਜਿਵੇਂ ਵਕੀਲ ਸਾਹਿਬ ਨੇ ਦੱਸਿਆ, ਤੁਸੀਂ ਦੱਸ ਸਕਦੇ ਹੋ ਅ, ਉਸ ਸਮੇਂ ਕਿਵੇਂ ਅੰਦਰ ਗਏ, ਕਿਉਂਕਿ ਤੁਸੀਂ ਤਾਂ ਮੌਜੂਦ ਸੀ ਇੱਥੇ?
ਹਾਂਜੀ, ਉਹਨਾਂ ਨੇ ਕਟਰ ਨਾਲ ਗੇਟ ਨੂੰ ਕੱਟਿਆ ਹੋਇਆ। ਗੇਟ ਨੂੰ ਕੱਟ ਕੇ ਉਹ ਉੱਪਰ ਟੱਪ ਕੇ ਗਏ ਆ ਪਹਿਲਾਂ, ਫਿਰ ਉਹਨਾਂ ਨੇ ਇਲੈਕਟ੍ਰਿਕ ਕਟਰ ਨਾਲ ਕੱਟਿਆ, ਫਿਰ ਅੰਦਰ ਵੜ ਗਿਆ।
ਵੀਡੀਓ ਹੈਗੀ ਹੈ,
ਹਾਂਜੀ, ਵੀਡੀਓ ਵੀ ਹੈਗੀ ਆ ਸਾਡੇ ਕੋਲ, ਉਹਦੀ ਫੁਟੇਜ ਹੈਗੀ ਆ।
ਫੁਟੇਜ ਪੁਲਿਸ ਨੂੰ ਦੇਤੀ ਹੈ।
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ 'ਤੇ।
ਤੁਸੀਂ ਜਦੋਂ ਇਹ ਗੱਲ ਕਹੀ ਇੱਥੇ ਕੋਰਟ ਵਿੱਚ ਆ ਕੇ ਕਿ ਅ, ਤੁਸੀਂ ਸਾਬਕਾ ਸਰਪੰਚ ਦਾ ਜ਼ਿਕਰ ਕਰ ਰਹੇ ਹੋ, ਤੁਸੀਂ ਕਿਹਾ ਕੋਰਟ ਨੂੰ ਇੱਥੇ ਵੀ ਸਾਬਕਾ ਸਰਪੰਚ ਨੇ ਧਮਕੀਆਂ ਦਿੱਤੀਆਂ ਨੇ?
ਨਹੀਂ ਨਹੀਂ, ਉਹਦੇ ਵਿੱਚ ਉਹ ਪਾਰਟੀ ਹੈਗਾ ਜੀ, ਪਟੀਸ਼ਨ 'ਚ ਪਾਰਟੀ ਹੈ, ਉਹਨੂੰ ਪਾਰਟੀ ਬਣਾਇਆ ਹੈ। ਜਦੋਂ ਉਹ ਇੱਕ ਪੁਲਿਸ ਦੀ ਦੇਖੋ ਜੀ ਇੱਕ ਰੋਲ ਹੈ ਇਸ ਤਰ੍ਹਾਂ ਦਾ, ਕਿਹਨੂੰ ਕੱਢਣਾ, ਕਿਹਨੂੰ ਪਾਉਣਾ, ਇਹ ਆਪ ਹੀ ਸਾਰਾ ਕੁਝ ਕਰੀ ਜਾਂਦੀ ਹੈ। ਇਹਨਾਂ ਦੀ ਕੋਰਟ ਦੀ ਵੀ ਇੰਨੀ ਪਰਵਾਹ ਨਹੀਂ ਕਰਦੇ। ਜਦੋਂ ਕੋਰਟ ਨੂੰ ਕੰਟੈਂਪਟ ਪੈਂਦੀ ਹੈ, ਫਿਰ ਇਹ ਕਾਰਵਾਈ ਕਰਦੇ ਆ ਕਿ ਸਾਨੂੰ ਉੱਥੇ ਜਵਾਬ ਕੀ ਦੇਣਾ, ਕਿ ਫੁਟੇਜ ਆ ਗਈ ਸਾਹਮਣੇ। ਜੇ ਫੁਟੇਜ ਨਹੀਂ ਹੁੰਦੀ ਨਾ, ਕੋਈ ਕਾਰਵਾਈ ਵੀ ਨਹੀਂ ਸੀ ਕਰਨੀ। ਇਹ ਹੈ।
ਅੱਛਾ, ਸਾਡੇ ਨਾਲ ਸੀਨੀਅਰ ਵਕੀਲ ਜਗਮੋਹਨ ਸਿੰਘ ਭੱਟੀ ਮੌਜੂਦ ਨੇ। ਸਰ, ਤੁਸੀਂ ਤਾਂ ਮੀਡੀਆ ਵਿੱਚ ਬਾਰ-ਬਾਰ ਆ ਕੇ ਚਰਚਾ ਕਰਨੇ ਹੋ, ਦੇਸ਼ਾਂ ਵਿਦੇਸ਼ਾਂ ਦੀ ਚਰਚਾ ਕਰਨੇ ਹੋ। ਹੁਣ ਤਾਂ ਇੱਕ ਪੀੜਤ ਜੋ ਵਕੀਲ ਸਾਹਿਬ ਕੁਲਦੀਪ ਸਿੰਘ ਜੀ ਨੇ ਦੱਸਿਆ, ਸਾਰੀ ਗੱਲਬਾਤ ਕੀਤੀ ਹੈ, ਐਨ ਆਰ ਆਈ ਨੂੰ ਲੈ ਕੇ ਸਟੇਸ਼ਨ ਬਣਿਆ ਹੋਇਆ ਸੱਤ ਫੇਜ਼ ਦੇ ਵਿੱਚ, ਅਲੱਗ-ਅਲੱਗ ਤਰੀਕੇ ਦੇ ਨਾਲ ਕਹਿੰਦੇ ਐਨ ਆਰ ਆਈ ਜੋ ਨੇ ਉਹ ਆਪਣੇ ਜਾਇਦਾਦਾਂ ਉਹਨਾਂ ਦੀ ਸੁਰੱਖਿਅਤ ਨੇ, ਇੱਥੇ ਜਾ ਕੇ ਕਿ ਕੋਈ ਪਰਵਾਹ ਨਾ ਕਰਨ। ਪਰ ਇਹ ਤਾਂ ਤਸਵੀਰ ਕੁਝ ਹੋਰ ਦੱਸਦੀ ਹੈ, ਹੁਣ ਤਾਂ ਇਹ ਕੋਰਟ ਵੀ ਚਲੇ ਗਏ ਨੇ।
N R I police station ਜ਼ਰੂਰ ਬਣੇ ਨੇ, ਲੇਕਿਨ ਜੋ ਇਹ ਤਸਵੀਰ ਹੈ ਹਰ ਐਨ ਆਰ ਆਈ ਪਰਿਵਾਰ ਦੀ ਜੇ ਕਹੀ ਜਾਏ ਤੇ ਇਹਦੇ 'ਚ ਕੋਈ ਗਲਤ ਗੱਲ ਨਹੀਂ। ਔਰ ਕਿਸ ਤਰ੍ਹਾਂ ਦੇ ਉੱਥੇ ਡੀਲ ਹੁੰਦੇ ਆ ਜਾਂ ਕੀ ਹੁੰਦੇ ਆ, ਇਹ ਇੱਕ ਸ਼ਰਮਨਾਕ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ। ਕਿੰਨੇ ਲੋਕਾਂ ਦੇ ਵਿੱਚ ਇਹ ਹੈਲਪ ਹਸੀਅਤ ਜਾਂ ਫਜ਼ੀਅਤ ਹੁੰਦੀ ਹੈ, ਉਹ ਕਰਵਾ ਲੈਣ ਜਾਂ ਲੈ ਲੈਣ। ਇਹ ਇੱਕ ਸਾਖੀ ਹੈ, ਇਹਨਾਂ ਦਾ ਕੌਣ ਸਾਖੀ ਬਣੇਗਾ? ਸਵਾਲ ਇਸ ਚੀਜ਼ ਦਾ ਹੈ, ਜੇ ਕੋਰਟ ਇਸ ਵੇਲੇ ਸੰਗਿਆਨ ਨਹੀਂ ਲੈਂਦੀ ਤੇ ਮੇਰਾ ਖਿਆਲ ਹੈ ਕਿ ਇਹ ਵੀਡੀਓ ਜੇ ਭਗਵੰਤ ਮਾਨ ਦੀ ਸਰਕਾਰ ਕੋਲ ਪਹੁੰਚ ਜਾਏ ਤੇ ਉਹਨਾਂ ਦੀ ਜਵਾਬਦੇਹੀ ਜਿਹੜੀ ਹੈ ਜ਼ਰੂਰੀ ਹੈ। ਇਹਦੇ ਉੱਤੇ ਜ਼ਰੂਰ ਲਿਓ, ਉਹਨਾਂ ਨਾਲ ਗੱਲ ਵੀ ਕਰ ਲਿਓ। ਤੇ ਡੀਜੀਪੀ ਪੰਜਾਬ ਪੁਲਿਸ ਜਿਹੜਾ ਉਹ ਸਿਰਫ ਡੀਜੀਪੀ ਹਰਿਆਣਾ ਡੀਜੀਪੀ ਦੇ ਹੁਕਮ ਮੰਨਣ ਦਾ ਹੀ ਉਹ ਪਾਬੰਦ ਹੈ ਜਾਂ ਭਗਵੰਤ ਮਾਨ ਜਾਂ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਦੇ ਪੈਸੇ ਤੋਂ ਉਹ ਟੈਕਸ ਪੇ ਤੋਂ ਰੋਟੀ ਖਾ ਰਿਹਾ ਹੈ, ਤਨਖਾਹ ਲੈ ਰਿਹਾ, ਪਰਕਸ ਲੈ ਰਿਹਾ, ਉਹਨਾਂ ਨੂੰ ਜਵਾਬਦੇਹੀ ਹੈ? ਇਹਦੇ ਉੱਤੇ ਕੌਣ ਸਵਾਲ ਕਰੇਗਾ? ਤੁਸੀਂ।
ਅੱਛਾ, ਮੈਂ ਦੁਬਾਰਾ ਆਉਂਗਾ। ਤੁਹਾਡਾ ਨਾਮ ਕੀ ਹੈ?
ਸੁਰਜੀਤ ਸਿੰਘ ਜੀ।
ਅ, ਤੁਹਾਡਾ ਮਕਾਨ ਹੈ ਉਹ ਵਾਲਾ?
ਹਾਂਜੀ।
ਅ, ਕਿੰਨੇ ਦੀ ਪ੍ਰਾਪਰਟੀ ਤੁਹਾਡੀ ਉਹ ਵਾਲੀ?
ਮੇਰੀ ਪ੍ਰਾਪਰਟੀ ਹੈਗੀ ਡੇਢ ਕਰੋੜ ਦੀ।
ਅ, ਤੁਸੀਂ ਅ, ਲੰਮੇ ਸਮੇਂ ਤੋਂ ਬਾਹਰ ਰਹਿੰਦੇ ਹੋ?
ਹਾਂਜੀ, ਆਉਂਦੇ ਜਾਂਦੇ, ਹਾਂਜੀ।
ਕਿਰਾਏ ਤੇ ਦਿੱਤਾ ਸੀ ਮਕਾਨ ਕਿ ਖਾਲੀ ਸੀ?
ਨਹੀਂ ਜੀ, ਨਹੀਂ ਨਹੀਂ, ਖਾਲੀ ਸੀ, ਖਾਲੀ ਸੀ।
ਤੁਹਾਡੀ ਕੋਈ ਦੁਸ਼ਮਣੀ ਸੀ, ਰੰਜਿਸ਼ ਸੀ ਜਿਨ੍ਹਾਂ ਨੇ ਅ, ਕਬਜ਼ਾ ਕੀਤਾ?
ਨਹੀਂ, ਮੇਰੀ ਕੋਈ ਨਹੀਂ, ਕੋਈ ਦੁਸ਼ਮਣੀ ਨਹੀਂ, ਨਾ ਕੋਈ ਰੰਜਿਸ਼ ਸੀ ਕੋਈ।
ਹਾਂਜੀ, ਆਹੀ ਸ- ਉਹਦੇ ਨਾਲ ਕਾਫੀ ਚਿਰ ਤੋਂ ਉਹਦੇ ਨਾਲ ਜੁੜੇ ਹੋਏ ਸੀ, ਬਟ ਉਹਨੇ ਪਤਾ ਨਹੀਂ ਇਹ ਇਹ ਕੀ ਰੰਜਿਸ਼ ਪੁਰਾਣੀ ਕੱਢੀ ਕੀ ਨਹੀਂ, ਉਹ ਕੁੜੀ ਵਾਲਿਆਂ ਜਾ ਕੇ ਰਲ ਗਿਆ, ਜਾ ਕੇ ਉਹਨਾਂ ਦੀ ਉਹਨਾਂ ਦੀ ਮਦਦ ਕਰਦਾ ਪਿਆ।
ਖਾਲੀ ਦੇਖਦੇ ਜੀ ਕੋਈ ਵੀ ਕਬਜ਼ਾ।
ਜਿਹੜੀ ਕੁੜੀ ਵਾਲੇ ਦਾ ਜ਼ਿਕਰ ਕਰਦੇ ਨੇ, ਕੌਣ ਨੇ?
ਅਸਲ 'ਚ ਜੀ ਕੁੜੀ ਜਿਹੜੀ ਹੈ ਨਾ, ਇਹਨਾਂ ਦੀ ਨੂੰਹ ਹੈਗੀ ਹੈ, ਉਹਨਾਂ ਨੂੰ ਬੇਦਖਲ ਕੀਤਾ ਹੈ। ਵੀ ਜਦੋਂ ਬੇਦਖਲ ਕੀਤਾ ਹੈ, ਜਿਸ ਦਿਨ ਬੇਦਖਲ ਕੀਤਾ, ਉਹਨ ਦੂਸਰੇ ਦਿਨ ਹੀ ਜਾ ਕੇ ਇਹਨਾਂ ਦੇ ਖਿਲਾਫ ਕੰਪਲੇਂਟ ਫਾਈਲ ਕਰਤੀ ਐਸਐਸਪੀ ਦੇ, ਸਿਰਫ ਇਸ ਕਾਰਨ ਕਿ ਮੈਨੂੰ ਆਪਣੀ ਪ੍ਰਾਪਰਟੀ ਦਖਲ ਬੇਦਖਲ ਕਰਤਾ। ਉਹ ਇਹਨਾਂ ਬਦਤਮੀਜ਼ੀਆਂ ਕਰਦੀ ਸੀ, ਬੇਰੁਖਾ ਕਰਦੀ ਸੀ, ਜੋ ਫਿਰ ਇਹਨਾਂ ਤੋਂ ਤੰਗ ਆ ਕੇ ਇਹਨਾਂ ਨੂੰ ਬੇਦਖਲ ਕਰਤਾ ਆਪਣੀ ਪ੍ਰਾਪਰਟੀ ਤੋਂ। ਪ੍ਰਾਪਰਟੀ ਤੋਂ ਦਖਲ ਉਹਨਾਂ ਦੇ ਚਾਰ ਸੌ ਅਠਾਨਵੇਂ ਦਾ ਪਰਚਾ ਕਰਾਤਾ, ਠੀਕ ਹੈ ਜੀ, ਛੇੜਖਾਨੀ ਦਾ ਪਰਚਾ ਕਰਾਤਾ। ਇਹ ਵਿਚਾਰੇ ਚਾਰ ਦਿਨ ਅੰਦਰ ਜੇਲ੍ਹ 'ਚ ਵੀ ਰਹਿ ਕੇ ਆਏ ਆ।
ਹੂੰ
ਇਹਨਾਂ ਦਾ ਨੋਟਿਸ ਹੋ ਗਿਆ ਨਾ, ਹੁਣ ਜਦੋਂ ਆਉਂਦੇ ਆ ਬਾਹਰ ਤੋਂ, ਉੱਥੋਂ ਹੀ ਚੱਕ ਲਿਆਣਾ ਪੁਲਿਸ ਨੇ। ਫਿਰ ਇਹਨਾਂ ਦੀ ਜ਼ਮਾਨਤਾਂ ਕਰਾਈਆਂ ਆ ਕੇ, ਇਸ ਇਸ ਚਿੜ ਤੋਂ ਕਿ ਮੈਨੂੰ ਆਪਣੀ ਚੱਲ ਤੇ ਚੱਲ ਸੰਪਤੀ ਤੋਂ ਬੇਦਖਲ ਕਰਤਾ, ਇਸ ਲਈ ਇਹ ਸਾਰੀ ਰੰਜਿਸ਼ ਰੱਖਦੀ ਹੈ ਲੇਡੀ ਤੇ ਆਪਣੇ ਗੁੰਡਾ ਮਾਫੀਆ ਨਾਲ ਆਪਣੇ ਜਿਹੜੇ ਹੋਰ ਹੈ, ਇਹਦੀ ਪ੍ਰਾਪਰਟੀ ਨੂੰ ਹਥਿਆਣਾ ਚਾਹੁੰਦੀ ਹੈ, ਗ੍ਰੈਬ ਕਰਨਾ ਚਾਹੁੰਦੀ ਹੈ ਫੋਰਸਫੁਲੀ।
ਹੂੰ ਤੇ ਇਹਨਾਂ ਦਾ ਬੇਟਾ ਕਿੱਥੇ ਹੈ?
ਬਾਹਰ ਬੇਟਾ ਵੀ ਬਾਹਰ, ਉਹਨੂੰ ਬੇਦਖਲ ਕੀਤਾ ਜਾਣਾ, ਦੋਨਾਂ ਨੂੰ ਬੇਦਖਲ ਕੀਤਾ ਹੈ। ਉਹ ਸਾਰਾ ਕੁਝ ਕੋਰਟ ਦੇ ਨੌਲੇਜ 'ਚ ਹੈ। ਔਰ ਉਹਨੇ ਇੱਕ ਝੂਠੇ ਕੇਸ ਹੀ ਪਾਤੇ ਕਿ ਮੈਂ ਮੈਨੂੰ ਸਟੇ ਦਿੱਤਾ ਜਾਏ ਇਹਨਾਂ ਦੀ ਪ੍ਰਾਪਰਟੀ ਦਾ ਸਟੇ। ਇਹਨਾਂ ਦੀ ਪ੍ਰਾਪਰਟੀ ਦਾ ਕਿੱਦਾਂ ਸਟੇ ਹੋ ਸਕਦਾ ਜੀ?
ਹੂੰ
ਦੇਖੋ ਜੀ, ਮਾਲਕ ਏ, ਉਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਫਿਰ ਵੀ ਸਟੇ ਮੰਗੀ ਜਾਂਦੀ ਹੈ ਟਰਾਇਲ ਕੋਰਟ ਦਾ।
ਹੂੰ ਅੱਛਾ, ਪੰਜਾਬ ਸਰਕਾਰ ਨੇ ਤਾਂ ਨੰਬਰ ਵੀ ਜਾਰੀ ਕੀਤੇ ਹੋਏ ਨੇ, ਪੁਲਿਸ ਸਟੇਸ਼ਨ ਵੀ ਬਣੇ।
ਕੋਈ ਨੰਬਰ ਦਾ ਕੋਈ ਨਹੀਂ ਜੀ, ਉਹ ਐਵੇਂ ਹੀ ਉਹ ਫਰਜ਼ੀ ਹੈ। ਨੰਬਰ ਦਾ ਕੋਈ ਕੰਪਲੇਂਟ ਕੋਈ ਚੁੱਕਦਾ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਰਿਟਰਨ 'ਚ ਕੋਈ ਕੰਪਲੇਂਟ ਦੀ ਕੋਈ ਕਾਰਵਾਈ, ਇੱਕ ਸੌ ਬਾਰਾਂ ਨੰਬਰ ਦੀ ਕੋਈ ਕਾਰਵਾਈ ਨਹੀਂ ਹੋ ਰਹੀ, ਤੇ ਉਹ ਭਗਵੰਤ ਮਾਨ ਸਾਹਿਬ ਦਾ ਨੰਬਰ ਤੇ ਦੂਰ ਦੀ ਗੱਲ ਰਹਿ ਗਈ। ਉਹ ਸਾਡੇ ਔਨ ਰਿਕਾਰਡ ਹੈ ਔਰ ਐਪਲੀਕੇਸ਼ਨ 'ਚ ਲਿਖਿਆ ਕਿ ਇਸ ਨੰਬਰ ਤੇ ਇੰਨੇ ਟਾਈਮ ਤੇ ਇੰਨੇ ਗ- ਉਹ ਜਦੋਂ ਪੁਲਿਸ ਵਾਲੇ ਆਏ ਆ, ਉਹਦੀ ਰਿਕਾਰਡਿੰਗ ਹੋਈ ਹੈ ਪੁਲਿਸ ਵਾਲਿਆਂ ਦੀ।
ਐਨ ਐਨ I R ਜੀ ਅਸੀਂ ਐਪਲੀਕੇਸ਼ਨ ਭੇਜੀ ਬਾਹਰੋਂ।
ਜਦੋਂ ਆਨਲਾਈਨ ਸਾਰਾ ਕੁਝ ਹੋ ਗਿਆ, ਪੁਲਿਸ ਦੇ ਰਿਕਾਰਡ ਤੇ ਆ ਗਿਆ ਵੀ ਠੀਕ ਹੈ ਜੀ, ਇਹਨਾਂ ਮੌਕਾ ਨਹੀਂ ਦੇਖਿਆ ਅੰਦਰ ਜਾ ਕੇ ਕੌਣ ਵੜਿਆ, ਕੱਢਿਆ ਉਹਨਾਂ ਨੂੰ, ਫਿਰ ਵੀ ਨਹੀਂ ਉਹਨਾਂ ਸਾਰਾ ਲੁੱਟ ਲਟਾ ਕੇ ਚੱਲ ਗਏ।
ਹੂੰ
ਫਿਰ ਆਪਣੀ ਮਰਜ਼ੀ ਨਾਲ ਗਏ ਆਪਣੇ ਤਾਲੇ ਲਗਾ ਕੇ।
ਹੂੰ
ਇਹ ਹੈ। ਫਿਰ ਜਦੋਂ ਆਏ, ਫਿਰ ਆਪਣਾ ਤਾਲਾ ਲਗਾਇਆ। ਸਾਰੇ ਇਹਨਾਂ ਜਿਹੜੇ ਉਹ ਪਿੰਡ ਦੇ ਲੋਕੀ ਸੀ, ਉਹਨਾਂ ਦਿਖਾਇਆ, ਸਾਬਕਾ ਸਰਪੰਚ ਵੀ ਗਏ, ਸਰਪੰਚ ਵੀ ਗਏ, ਫਿਰ ਉਹਨਾਂ ਅੰਦਰ ਵੜਿਆ।
ਅੱਛਾ, ਹੁਣ ਜਿਹੜੀ ਪ੍ਰਾਪਰਟੀ ਇਹਨਾਂ ਦਾ ਨਾਮ ਦੇ ਉੱਤੇ ਹੀ ਹੈ?
ਇਹਨਾਂ ਦੇ ਨਾਂ ਤੇ ਹੈ।
ਇਕੱਲੇ ਇਹਨਾਂ ਦੇ ਨਾਂ ਤੇ ਹੀ ਹੈ?
ਨਹੀਂ ਨਹੀਂ, ਇਹਨਾਂ ਦੇ ਵਾਈਫ ਦੇ ਨਾਂ ਤੇ ਹੈ।
ਵਾਈਫ ਦੇ ਨਾਂ ਤੇ,
ਯਾਨੀ ਕਿ ਦੋਨਾਂ ਦੇ ਨਾਮ ਤੇ ਹੈ,
ਨਹੀਂ ਨਹੀਂ ਨਹੀਂ, ਇਹਨਾਂ ਆਪਣੀ ਪ੍ਰਾਪਰਟੀ ਇਹਨਾਂ ਦੇ ਨਾਲ ਸੀ, ਇਹਨਾਂ ਨੇ ਟ੍ਰਾਂਸਫਰ ਕਰਤੀ ਆਪਣੇ ਵਾਈਫ ਦੇ ਨਾਂ ਤੇ।
ਮੇਰੀ ਵਾਈਫ ਦੇ ਨਾਂ।
ਮੁੰਡੇ ਦਾ ਤੇ ਨੂੰਹ ਦਾ ਕੋਈ ਦਖਲ ਨਹੀਂ ਇਹ ਚ।
ਕੋਈ ਲੋਕਲ ਦਖਲ ਨਹੀਂ ਹੈ। ਉਹਨਾਂ ਬੇਦਖਲੀ ਕੀ- ਕੀਤਾ, ਬੇਦਖਲੀ ਨੋਟਿਸ ਹੈ, ਸਾਰਾ ਕੋਰਟ ਦੇ ਨੌਲੇਜ ਹੈਗਾ, ਉਹ ਪਰ ਰਿਕਾਰਡ 'ਚ ਲਗਾਇਆ ਹੈ।
ਹੂੰ
ਉਹਨੇ ਵਿਚਾਰੇ ਇਹ ਬਜ਼ੁਰਗ ਦੇਖੋ ਜੀ ਤੁਹਾਡੇ ਸਾਹਮਣੇ ਆ, ਕਿੰਨੀ ਵਾਰੀ ਕੋਰਟ ਆਣਗੇ। ਕੋਰਟ ਜਦੋਂ ਇਹ ਇਹਨਾਂ ਸੁਣਨੀ ਨਹੀਂ ਗੱਲ ਕਿਸੇ ਦੀ, ਤੇ ਫਿਰ ਕੋਰਟ ਦੀ ਲਿਟੀਗੇਸ਼ਨ ਤੇ ਪੁਲਿਸ ਆਪ ਵਧਾਈ ਜਾਂਦੀ ਹੈ।
ਹੂੰ
ਜਦੋਂ ਪੁਲਿਸ ਆਪ ਮਸਲੇ ਹੱਲ ਕਰ ਸਕਦੀ ਹੈ ਤੇ ਮਜਬੂਰ ਹੋ ਕੇ ਕ- ਆਉਂਦੇ ਆ ਕੋਰਟ 'ਚ ਆਉਣਾ ਪੈਣਾ ਪੈਂਦਾ ਉਹਨਾਂ ਨੂੰ।
ਹੂੰ ਸੋ ਹੁਣ ਤੁਸੀਂ ਕੀ ਕਹਿਣਾ ਚਾਹੋਗੇ? ਮੁੱਦਾ ਤਾਂ ਸਾਰਾ ਤੁਸੀਂ ਸੁਣ ਹੀ ਲਿਆ ਹੋਣਾ। ਬਾਰ-ਬਾਰ ਕਹਿੰਦੇ ਕੋਰਟ 'ਚ ਆਉਣਾ ਪੈਂਦਾ, ਭੁਲੱਥ ਤੋਂ ਇੱਥੇ ਆਉਣਾ ਪੈਂਦਾ, ਖਰਚਾ ਵੀ ਹੁੰਦਾ ਆਉਣ ਜਾਣ ਲੱਗਿਆ, ਤੇ ਇਨਸਾਫ ਦੀ ਹੁਣ ਕਿਵੇਂ ਉਮੀਦ ਕੀਤੀ ਜਾ ਸਕਦੀ ਹੈ ਕਿ ਇੱਕ ਦਿਸ਼ਾ ਜਾਂ ਇੱਕ ਕਦਮ ਵਧਿਆ ਜਾ ਸਕਦਾ ਅੱਗੇ? ਕਿਉਂਕਿ ਕਹਿੰਦੇ ਵੀ ਟਾਈਮ ਲੱਗ ਜਾਂਦਾ ਪਰ ਇਨਸਾਫ ਤਾਂ ਮਿਲਦਾ।
ਜੇ ਟਾਈਮ ਲੱਗਦਾ ਤਾਂ ਫਿਰ ਨਿਆਂ ਕਿਹੋ ਜਿਹਾ?
ਵੀ
Justice delayed means justice denied.
ਨਹੀਂ।
ਇਹ ਮਾਨਯੋਗ ਸੁਪਰੀਮ ਕੋਰਟ ਦਾ ਫਰਮਾਨ ਹੈ ਔਰ ਆਰਡਰ ਹੈ। ਦੂਜੀ ਚੀਜ਼ ਇਹ ਹੈ, ਮੁਸਤੈਦੀ ਦੇਖੋ ਪੁਲਿਸ ਦੀ। ਇਹ ਕੋਈ ਇੰਟਰਨੈਸ਼ਨਲ ਕ੍ਰਿਮੀਨਲ ਸਨ ਜਿਨ੍ਹਾਂ ਨੂੰ ਏਅਰਪੋਰਟ ਤੋਂ ਚੱਕ ਲਿਆ? ਉਹ ਕਿਵੇਂ ਤੇ ਕਿਸ ਹਿਸਾਬ ਨਾਲ ਚੱਕਿਆ? ਜੇ ਐਨ ਆਰ ਆਈਜ਼ ਦੀ ਇਹ ਕਦਰ ਹੋਣੀ ਇੱਥੇ ਇਸ ਪੰਜਾਬ ਦੇ ਵਿੱਚ, ਐਨ ਆਰ ਆਈ ਦਾ ਮੇਰਾ ਖਿਆਲ ਹੈ ਟਕਵੰਜ ਜਿਹੜਾ ਬਣਾਇਆ ਹੋਇਆ ਐਨ ਆਰ ਆਈ ਪੁਲਿਸ ਥਾਣੇ ਲਾ ਕੇ, ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ, ਕਿਉਂਕਿ
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਜਿਵੇਂ ਅ, ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਵਾਲੇ ਵੀ ਨੇ ਤੇ ਵਕੀਲ ਸਾਹਿਬ ਵੀ ਨੇ ਜੋ ਇਹਨਾਂ ਵੱਲੋਂ ਅੰਦਰ ਕੇਸ ਜੋ ਇਸ ਸਮੇਂ ਅ, ਦਾਇਰ ਕੀਤਾ ਹੋਇਆ ਲੜ ਰਹੇ ਨੇ।